ਮੋਟਰਸਾਈਕਲ ਦੀ ਜੇਤੂ ਜੋੜੀ ਆ ਗੁਰਮੀਤ ਸਿੰਘ ਜੜਿਆਲੀ, ਅਮਨਾ ਜਗਤਪੁਰ ਯੂ ਐਸ ਏ। ਇਹਨਾਂ ਦਾ ਟਾਈਮ ਹੈਗਾ ਪੰਜ ਮਿੰਟ ਬਾਰਾਂ ਸੈਕਿੰਡ ਇਕਿਆਸੀ ਪੁਆਇੰਟ, ਪੰਜ ਬਾਰਾਂ ਇਕਿਆਸੀ। ਨੰਬਰ ਦੋ ਤੇ ਹਰਪ੍ਰੀਤ ਸਿੰਘ ਮੱਲਾ ਬੇਦੀਆਂ ਪ੍ਰਧਾਨ ਬਾਠ, ਪੰਜ ਮਿੰਟ ਤੇਰਾਂ ਸੈਕਿੰਡ ਛਿਆਹਠ ਪੁਆਇੰਟ। ਨੰਬਰ ਤਿੰਨ ਤੇ ਮਾਸਟਰ ਵੀਰ ਪਿੰਡ ਇੰਦਰਜੀਤ ਸਿੰਘ ਸੁੰਨੜ, ਮੀਕਾ ਜੰਡਿਆਲੀ, ਕਮਲਜੀਤ ਸਿੰਘ ਸੁੰਨੜ, ਪੰਜ ਚੌਦਾਂ ਚੁਰਾਸੀ। ਨੰਬਰ ਚਾਰ ਤੇ ਸੋਢੀ ਜੱਲਵਾਲ, ਬਲਕਾਰ ਸਿੰਘ ਸੰਘੇ ਖਾਲਸਾ, ਪੰਜ ਮਿੰਟ ਸਤਾਰਾਂ ਸੈਕਿੰਡ ਤਰੇਹਠ ਪੁਆਇੰਟ। ਨੰਬਰ ਪੰਜ ਤੇ ਕਸ਼ਮੀਰ ਸਿੰਘ ਪੁਆਦੜਾ, ਅਮਰਜੀਤ ਸਿੰਘ ਬਡਾਲਾ, ਪੰਜ ਅਠਾਰਾਂ ਸੰਤਾਲੀ। ਨੰਬਰ ਛੇ ਤੇ ਹਿੰਦਾ ਸ਼ੇਰਪੁਰ, ਅਮਨਾ ਗਿੱਲਾਂ, ਪੰਜ ਮਿੰਟ ਬਾਈ ਸੈਕਿੰਡ ਪੂਰੇ। ਸੱਤ ਨੰਬਰ ਤੇ ਨਰਿੰਦਰ ਸਿੰਘ ਸ਼ੇਰਪੁਰ, ਸੁਲੱਖਣ ਸਿੰਘ ਰਹੀਮਪੁਰ, ਪੰਜ ਤੇਈ ਤਰੇਹਠ। ਨੰਬਰ ਅੱਠ ਤੇ ਪ੍ਰਧਾਨ ਰੁੜਕਾ ਖੁਰਦ ਜਿੰਦਰ ਸ੍ਰੀ, ਪੰਜ ਚੌਵੀ ਜ਼ੀਰੋ ਤਿੰਨ। ਨੰਬਰ ਨੌ ਤੇ ਨਵਕਰਨ ਬਿਲਗਾ, ਵੀਰ ਸਿੰਘ ਕੰਗ, ਪੰਜ ਮਿੰਟ ਚੌਵੀ ਸੈਕਿੰਡ ਪੱਚੀ ਪੁਆਇੰਟ। ਨੰਬਰ ਦਸ ਤੇ ਸੋਢੀ ਰਸੂਲਪੁਰ, ਦੇਬਾ ਧਾਲੀਵਾਲ, ਪੰਜ ਚੌਵੀ ਬਾਹਠ। ਨੰਬਰ ਗਿਆਰਾਂ ਤੇ ਹਰਨੇਕ ਸਿੰਘ ਮਠੱਡਾ, ਸੋਢੀ ਰਸੂਲਪੁਰ, ਪੰਜ ਪੱਚੀ ਤਰਵੰਜਾ। ਨੰਬਰ ਬਾਰਾਂ ਤੇ ਅਮਨਾ ਮੁਆਈ, ਜੱਸਾ ਨਵਾਂ ਪਿੰਡ, ਪੰਜ ਪੱਚੀ ਬਾਹਠ। ਨੰਬਰ ਤੇਰਾਂ ਤੇ ਨਰਿੰਦਰ ਸਿੰਘ ਸ਼ੇਰਪੁਰ, ਬਲਜੀਤ ਸਿੰਘ ਕਰਾਲੀ, ਕੀਰਾ ਮੱਲੀਆਂ, ਪੰਜ ਪੱਚੀ ਚੁਰਾਨਵੇਂ। ਨੰਬਰ ਚੌਦਾਂ ਤੇ ਰਾਜਾ ਮੁਆਈ, ਪਿੰਦਾ ਉੱਪਲ, ਪੰਜ ਪੱਚੀ ਛਿਆਨਵੇਂ। ਨੰਬਰ ਪੰਦਰਾਂ ਤੇ ਅਮਰੀਕ ਸਿੰਘ ਮਾਨ ਜਮਸ਼ੇਰ, ਪੰਜ ਅਠਾਈ ਜ਼ੀਰੋ ਚਾਰ। ਨੰਬਰ ਸੋਲਾਂ ਤੇ ਹਰਜਿੰਦਰ ਸਿੰਘ ਸਰੀਂ, ਘਰ ਦੀ ਜੋੜੀ ਚੱਲੀ ਸੀ, ਪੰਜ ਅਠਾਈ ਤੇਰਾਂ। ਨੰਬਰ ਸਤਾਰਾਂ ਤੇ ਵੀਰ ਸਿੰਘ ਕੰਗ, ਡੇਰਾ ਭਾਈ ਸਾਧੂ ਰੁੜਕਾ, ਪੰਜ ਅਠਾਈ ਪਝੱਤਰ। ਨੰਬਰ ਅਠਾਰਾਂ ਤੇ ਸਮਨਾ ਜਗਤਪੁਰ, ਪਰਮਜੀਤ ਸਿੰਘ ਮਹਿਤਪੁਰ, ਪੰਜ ਅਠਾਈ ਅਠੱਤਰ। ਨੰਬਰ ਵੀਹ ਤੇ ਸੌਰੀ ਨੰਬਰ ਉੱਨੀ ਤੇ ਵੀਰ ਸਿੰਘ ਕੰਗ, ਅਮਰਜੀਤ ਸਿੰਘ ਸ਼ੇਰਪੁਰ, ਪੰਜ ਉਨੱਤੀ ਜ਼ੀਰੋ ਸੱਤ।
ਨੰਬਰ ਵੀਹ ਤੇ ਬਿੱਲੂ ਬਲੈਤੀਆ ਚੂਹੇ ਕੀ, ਜੀਤਾ ਨਵਾਂ ਪਿੰਡ, ਪੰਜ ਇਕੱਤੀ ਪੰਜਾਹ, ਪੰਜ ਮਿੰਟ ਇਕੱਤੀ ਸੈਕਿੰਡ ਪੰਜਾਹ ਪੁਆਇੰਟ। ਇਹ ਸਾਡੇ ਵੀਹ ਇਨਾਮ ਆ ਜੀ, ਜਿਹੜੀਆਂ ਪਹਿਲੀਆਂ ਵੀਹ ਜੇਤੂ ਜੋੜੀਆਂ। ਜੇ ਕਿਸੇ ਵੀਰ ਨੂੰ ਕੋਈ ਮਿਸਟੇਕ ਆ ਤਾਂ ਸਾਨੂੰ ਦੱਸ ਦਿਓ, ਨਹੀਂ ਤਾਂ ਫਿਰ ਆਪਾਂ ਇਨਾਮ ਤਕਸੀਮ ਕਰੀਏ ਜੀ। ਠੀਕ ਹੈ ਜੀ।